ਬ੍ਰਹਮਲੀਲ ਆਨੰਤਸ਼ੀਰੀ ਬਗੋਸ਼ੀ ਜਗਤਗੁਰੂ ਪੰਚਾਨੰਦ ਗਿਰੀ ਮਹਾਰਾਜੀ ਮੈਂ ਕਹਿੰਦਾ ਇੰਡੀਆ ਦੇ ਸਭ ਤੋਂ ਵੱਧ ਥ੍ਰੈਟ ਪਰਸਨ ਹੈ ਨਾਰਥ ਇੰਡੀਆ ਦੇ ਸਭ ਤੋਂ ਵੱਧ ਥ੍ਰੈਟ ਪਰਸਨ ਸੀਗੇ ਉਹਨਾਂ ਦੇ ਆਸ਼ੀਰਵਾਦ ਨਾਲ ਉਹਨਾਂ ਦੇ ਜਿੱਥੇ ਕੰਮਾਂ ਨੂੰ ਅਸੀਂ ਕਰਦੇ ਆਏ ਆ ਮੈਂ ਵੀ ਥ੍ਰੈਟ ਪਰਸਨ ਆ ਹੋਰ ਥ੍ਰੈਟ ਪਰਸਨ ਆ ਉਹਨਾਂ ਦੇ ਪਰਿਵਾਰ ਦੇ ਉਹ ਜਿਹੜੇ ਉਹਨਾਂ ਦੀ ਜਗ੍ਹਾ ਜਿਨ੍ਹਾਂ ਨੂੰ ਪਦਵੀ ਮਿਲੀ ਆ ਮਾ ਕਾਲੀ ਮੰਦਿਰ ਕਮੱਖਿਆ ਜਵਾਲਾ ਜੀ ਗਗਰੇਟ ਹਨੂਮਾਨ ਜੀ ਮੰਦਿਰ ਹੋਰ ਵੀ ਬੜਾ ਸਥਾਨ ਹੈ ਨਿਰਾਲਾ ਗੁਰੂ ਮਾਂ ਬੱਤੇ ਸਾਡੇ ਇਹਨਾਂ ਕੋ ਕਿੰਨੀ ਸੁਰੱਖਿਆ ਹੈ ਕੱਲ ਉਹ ਤਾਂ ਸੁਰੱਖਿਆ ਨਹੀਂ ਮੰਗਦੇ ਪਰ ਜੀਰੀ ਹਰ ਸੀਜ਼ਨ ਦੇ ਵਿੱਚ ਦਿੰਦੇ ਆ ਲੰਗਰ ਦੀ ਵਿਵਸਥਾ ਚਲਾਉਣ ਵਾਸਤੇ ਆਪਣਾ ਜਿਹੜਾ ਇਹ ਲੰਗਰ ਆ ਉਹ ਕਈ ਜਗ੍ਹਾ ਤੇ ਚੱਲ ਰਿਹਾ ਗਗਲੇਟ ਚੱਲ ਰਿਹਾ ਸਭ ਨੂੰ ਪਤਾ ਹੈ ਇਸ ਵਾਰ 3 ਤਰੀਕ ਤੋਂ ਅਸੀਂ ਇਹੀ ਲੰਗਰ ਜਿਹੜਾ ਹੈਗਾ ਆਪਣਾ ਜਵਾਲਾ ਜੀ ਵੀ ਚਾਲੂ ਕਰ ਰਹੇ ਆ ਮੈਨੂੰ ਜਵਾਲਾ ਜੀ ਦਾ ਸਥਾਨ ਜਿਹੜਾ ਉਹ ਗੁਰੂ ਜੀ ਕੋਲੇ ਸੀਗਾ ਪਹਿਲਾਂ हिमाचल वाला कांगड़े ਦਾ ਜਿਹੜਾ ਸਥਾਨ ਸੀਗਾ ਉਹ ਪਹਿਲਾਂ ਗੁਰੂ ਜੀ ਸੀਗਾ ਕੋਲੇ ਸੀਗਾ ਉਹ ਉੱਥੋਂ ਦੇ ਪੀਠਾ ਦੀਸ਼ਵਰ ਹੈ ਉਸ ਤੋਂ ਬਾਅਦ ਹੁਣ ਅਖਾੜੇ ਨੇ ਉਹ ਸਥਾਨ ਜਿਹੜਾ ਮੈਨੂੰ ਦਿੱਤਾ ਹੈ ਉੱਥੇ ਅਸੀਂ 3 ਤਰੀਕ ਤੋਂ ਇਹ ਜਿਹੜਾ ਸ਼ਾਵਨ ਦਾ ਚਾਲਾ ਚੱਲੂਗਾ ਉੱਥੇ ਵੀ ਲੰਗਰ ਦੀ ਵਿਵਸਥਾ ਕਰ ਰਹੇ ਆ ਭਗਤਾਂ ਵਾਸਤੇ ਸਵੇਰੇ 2 ਘੰਟੇ 3 ਘੰਟੇ ਚਾਹ ਚੱਲਿਆ ਕਰੂਗੀ ਉਸ ਤੋਂ ਬਾਅਦ ਲੰਗਰ ਚੱਲਿਆ ਜਾ ਰੂਗਾ ਗਰੇ ਗਰੇਟ ਲੰਗਰ ਚੱਲ ਰਿਹਾ ਆਪਣਾ ਤੇ ਪ੍ਰਤੀਜਨ ਲੰਗਰ ਚੱਲ ਰਿਹਾ ਜਿਹਦੇ ਚ ਜਿਹੜੀ ਹੈਗੀ ਆ ਲੋਕਾਂ ਨੂੰ ਖਾਣ ਪੀਣ ਦੀ ਸੁਵਿਧਾ ਤੋਂ ਇਲਾਵਾ ਉੱਥੇ ਰਹਿਣ ਦੀ ਵੀ ਵਿਵਸਥਾ ਹੈ ਪਾਣੀ ਕੋ ਸਭ ਕੁਝ ਇੱਕ ਲਾवारिस ਲਾਸ਼ਾਂ ਦਾ ਵੀ ਆਪਾਂ ਜਿਹੜਾ ਦਸ ਸੰਸਕਾਰ ਕਰਦੇ ਹਾਂ ਉਸ ਪ੍ਰਸ਼ਾਸਨ ਜਿਹੜਾ ਸਾਡੇ ਐਂਬੂਲੈਂਸ ਵਾਲੇ ਮੁੰਡੇ ਨੂੰ ਫੋਨ ਕਰਦਾ ਤੇ ਉਹਦੇ ਉਹਨਾਂ ਦੀ ਜਿਹੜੀ ਹੈਗੀ ਆ ਸਹਿਯੋਗ ਜਿਹੜਾ ਸਾਡੀ ਸ਼ਿਵ ਜੈਨਤੀ ਲੰਗਰ ਚੈਰੀਟੇਬਲ ਟਰਸਟ ਕਰਦੀ ਹੈ ਇਹ ਪ੍ਰੋਗਰਾਮ ਜਿਹੜਾ ਸਨਮਾਨ ਵਾਲੇ ਪਹਿਲੀ ਵਾਰ ਰੱਖ ਰਹੇ ਆ ਆਪਾਂ ਤੇ ਅੱਗੇ ਤੋਂ ਇਹ ਜਿਹੜਾ ਪ੍ਰਕਾਸ਼ ਉਤਸਵ ਦਾ ਉਹਨਾਂ ਇਹ ਗੱਲ ਹੋ ਰਹੀ ਹੈ ਤੁਸੀਂ ਕਦੀ ਆਵਾਜ਼ ਨਹੀਂ ਦਵੋਗੇ ਕਿ ਕੋਈ ਬੱਚਿਆਂ ਦਾ ਥੋੜਾ ਜਿਹਾ ਰਮਾਇਣ ਦਾ ਕੋਈ ਪਾਰਟ ਬਣਾਇਆ ਜਾਵੇ ਬਿਲਕੁਲ ਮੇਰੇ ਮੇਰੇ ਆਪਣੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਜਵਾਲਾਜੀ ਸਥਾਨ ਤੇ ਸਾਡੇ ਉੱਥੇ ਮੇਰੇ ਕੋਲੇ ਜਵਾਲਾਜੀ ਪੀਠਾ ਦੀਸ਼ਵਰਾ ਮੈਂ ਉੱਥੇ ਦੀ ਵੀ ਉੱਥੇ ਜਵਾਲਾਜੀ ਦੇ ਸਥਾਨ ਤੇ ਸਾਡੇ ਕੋਲ 20 ਬੱਚੇ ਆ ਪੰਡਤ ਚਲਾ ਰਹੇ ਆ ਉਹ ਬੜਾ ਜਿਹੜਾ ਹੈਗਾ ਸਕੂਲ ਲੇਕਿਨ ਉਹ ਬੱਚੇ ਸ਼ਾਮ ਨੂੰ ਆਪਣੇ ਵਾਲੇ ਸਥਾਨ ਤੇ ਆ ਕੇ ਲੋਕਾਂ ਨੂੰ ਗੀਤਾ ਪੜ੍ਹਾਉਂਦੇ ਆ ਗੀਤਾ ਪੜ੍ਹਾਉਂਦੇ ਆ ਕੱਲ ਨੂੰ ਰਮਾਇਣ ਵੀ ਪੜ੍ਹਾਵਾਂਗੇ ਆਪਾਂ 1 ਬਾਈ 1 ਕਰਕੇ ਚੱਲਾਂਗੇ ਜੀ ਦੇ ਐਸਪੀਸੀ ਹੈ ਕਾਫੀ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਜਾਂਦਾ ਬੱਚਿਆਂ ਨੂੰ ਧਾਰਮਿਕ ਕਲਾਸਾਂ ਲਗਾਈਆਂ ਜਾਂਦੀਆਂ ਬਿਲਕੁਲ ਦੱਸਿਆ ਜਾਂਦਾ ਹੈ ਲੇਕਿਨ ਅਸੀਂ ਕਿਉਂ ਨਹੀਂ ਮਤਲਬ ਉਹਦੇ ਵਾਸਤੇ ਆਪਾਂ ਪ੍ਰਯਾਸ ਕਰਦੇ ਆਂ ਦੱਸੋ ਸਾਡਾ ਆਪਣਾ ਕੀ ਪ੍ਰਯਾਸ ਹੈ ਆਪਾਂ ਘਰੇ ਸਵੇਰੇ ਬੱਚੇ ਨੂੰ 6 ਵਜੇ ਉਠਾ ਕੇ ਕਿੰਨੇ ਚੱਲ ਮੰਦਰ ਚੱਲੀਏ ਮੈਂ ਜੇ ਸਵੇਰੇ 5 ਵਜੇ ਤੁਸੀਂ ਆ ਮੇਰੇ ਕੋਲ ਇੱਥੇ ਬਹੁਤ ਸਾਰੇ ਮੇਰੇ ਆਪਣੇ ਬੱਚੇ ਖੜੇ ਹੋਣਗੇ ਸਾਰੇ ਵੱਡੇ ਐ ਕੋਈ ਛੋਟੇ ਨਹੀਂ ਆਪਾਂ ਉਹਨਾਂ ਨੂੰ ਜਿਸਕਰਟ ਮੈਸੇਜ ਲਗਾਇਆ ਅਭੀ ਸਵੇਰੇ 5 ਵਜੇ ਉਧਰ ਹੀ ਅਭਿਸ਼ੇਕ ਕਰਨਾ ਹੈ ਯੰਗ ਹੈ ਸਾਰੇ ਮੈਨੂੰ ਦੱਸਣ ਕਿੰਨੇ ਬੱਚੇ ਮੇਰੇ ਕੋਲ ਉੱਟ ਕੇ ਆਏ ਆਪਾਂ ਬਾਕੀ ਤਾਂ ਗੱਲਾਂ ਬਹੁਤ ਦੂਰ ਦੀਆਂ ਕਰਦੇ ਆਂ ਕਿ ਅਸੀਂ ਮਾਲਕ ਜਿਹੜੀ ਆਪਣੀ ਸਿੱਖਿਆ ਹੈਗੀ ਉਹਨੂੰ ਅਸੀਂ ਖੁਦ ਗ੍ਰਹਿਣ ਕਰ ਰਹੇ ਆਂ ਸਾਨੂੰ ਉਹ ਗ੍ਰਹਿਣ ਕਰਾਉਣ ਦੀ ਜ਼ਰੂਰਤ ਹੈ ਦੇ ਆਜਿਤ ਮਾਰੇ ਪਹਿਲਾਂ ਤੁਸੀਂ ਦੱਸਦੇ ਸੀ ਜੀ ਇਹ ਪਰਪਰ குருੁਰ ਬ੍ਰਹਮਾ குருੁਰ ਵਿਸ਼ਨੂ குருੁਰ ਦੇਵੋ ਮਹੇਸ਼ਰਾ ਆਜੋ ਆਜੋ ਠੀਕ ਹੈ ਤਕਰੀਰ ਬ੍ਰਹਮਾ ਤਸਮੇ ਸ਼ਿਰਿ ਗੁਰੂਵੇ ਨਮਾ ਤਸਮੇ ਸ਼ਿਰਿ ਗੁਰੂਵੇ जय महाकाली जय महाकाल मैं जगगुरु भगनेश्वरी आनंदगिरी उत्तराधिकारी ब्रह्मलीन जगगुरु पंचानंदगिरी जी महाराज धर्माधीश श्री हिंदू तख्त संत प्रमुख अखिल भारतीय हिंदू सुरक्षा समिति ਪ੍ਰਮukh ਟਰਸਟੀ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਅੱਜ ਸਾਡੇ ਪਰਮ ਪੂਜਨੀਆ ਗੁਰੂ ਜੀ ਬ੍ਰਾਮਲੀ ਜਗਤਗੁਰੂ ਪੰਚਾਨੰਦ ਗਰੀ ਜੀ ਮਹਾਰਾਜ ਦਾ ਪ੍ਰਕਟ ਉਤਸਵ ਹੈ ਇਹ ਉਤਸਵ ਹਰ ਵਾਰ ਵਾਖ ਵਾਖ ਜਗ੍ਹਾ ਤੇ ਭਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਸੀ ਅੱਜ ਤੋਂ ਪਹਿਲਾਂ ਇੱਕ ਵਾਰ ਇਹ ਪਟਿਆਲੇ ਚ ਪ੍ਰੋਗਰਾਮ ਹੋਇਆ ਸੀ ਤੇ ਫੇਰ ਇਹ ਪ੍ਰੋਗਰਾਮ ਜਿਹੜਾ ਨਿਰਧਾਰਤ ਹੈ ਉਹ ਜ਼ਿਲਕਪੁਰ ਕਰ ਦਿੱਤਾ ਗਿਆ ਸੀ ਇਹ ਪ੍ਰੋਗਰਾਮ ਜ਼ਿਲਕਪੁਰ ਹੋਇਆ ਕਰੇਗਾ ਲੇਕਿਨ ਉਹਨਾਂ ਦੇ ਸਥਲ ਰੂਪ ਵਿੱਚ ਜਾਣ ਤੋਂ ਬਾਅਦ ਅੱਜ ਉਹਨਾਂ ਦਾ ਦੂਸਰਾ ਪ੍ਰਕਾਸ਼ ਕਰਵਾਇਆ ਹੈ ਜਿਹੜਾ ਪਹਿਲਾ ਆਇਆ ਸੀ ਉਸ ਦਿਨ ਉਹਨਾਂ ਦਾ ਛੋਟਸੀ ਭੰਡਾਰਾ ਰੱਖਿਆ ਗਿਆ ਸੀ ਤੇ ਉਸ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਤ ਸਮਾਜ ਨੇ ਆ ਕੇ ਉਹਨਾਂ ਨੂੰ ਸ਼ਰਦਾ ਦੇ सुमन ਪੇਟ ਕੀਤੇ ਸੀ ਮੈਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਨੀ ਆ ਕਿ குரு ਮਹਾਰਾਜ ਸੂਕਸ਼ਮ ਰੂਪ ਵਿੱਚ ਅੱਜ ਵੀ ਆਪਣੇ ਸਾਰੇ ਸਥਾਨਾਂ ਤੇ ਵਿਰਾਜਮਾਨ ਹੈ ਜਗਾ ਜਗਾ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਹੋ ਰਹੇ ਐ ਲੋਕਾਂ ਨੂੰ ਘਰੇ ਬੈਠਿਆਂ ਨੂੰ ਉਹ ਆਦੇਸ਼ ਵੀ ਕਰ ਰਹੇ ਐ ਜਿਵੇਂ ਕਿ ਪਿਛਲੇ ਦਿਨਾਂ ਵਿੱਚ ਕਮੱਖਿਆ ਚ ਕਿਸੇ ਨੇ ਕਿਹਾ ਕਿ ਮੈਨੂੰ ਗੁਰੂ ਜੀ ਨੇ ਕਿਹਾ ਜੀ ਉੱਥੇ ਜਾਓ ਕਮੱਖਿਆ ਜਾਓ ਤੁਸੀਂ ਪਰसों ਚ ਉੱਥੇ ਮੇਰੇ ਨਾਲ ਵੀ ਇੱਕ ਵਾਕਿਆ ਹੋਇਆ ਕਿ ਕੋਈ ਲੇਡੀ ਬੜੈਲ ਪਹੁੰਚ ਗਈ। ਫਾਜ਼ਿਲ ਕਾ ਤੋਂ ਸੀ ਸੋਨੀਆ ਨਾਗਰਾ ਉਹਦਾ ਨਾਮ ਸੀ। ਉੱਥੇ ਮਾਰਕੀਟ ਚ ਘੁੰਮੀ ਰਹੀ। ਬਾਪੂ ਦੀ ਸਮਾਧੀ ਤੇ ਮੱਥਾ ਟੇਕਿਆ। ਉੱਥੋਂ ਉਹਨੂੰ ਨੰਬਰ ਮਿਲਿਆ ਗੁਰੂ ਜੀ ਦਾ। ਉਹ ਕੱਲ ਮੇਰੇ ਕੋਲੇ ਆਈ। ਕਿ ਇਸ ਤਰ੍ਹਾਂ ਕਰਕੇ ਮੈਨੂੰ ਕਿਸੇ ਨੇ ਆਦੇਸ਼ ਕੀਤਾ ਹੈ ਕਿ ਕਾਲੀ ਜਿਹੜੀ ਆ ਗੁਰੂ ਤੋਂ ਬਿਨਾਂ ਨਹੀਂ ਕਹਿੰਦੇ ਚੱਲ। ਉਸੀਂ ਸਾਰੇ ਜਾਣਦੇ ਹਾਂ ਕਿ ਗ੍ਰਾਮਲੀਨ ਜਗਧਰੂ ਪੰਚਨੰਦ ਗਰੀ ਜੀ ਮਹਾਰਾਜ ਕਾਲੀ ਦੇ ਪਾਸਕ ਸੀ ਕਾਲੀ ਸਾਡੀ ਏਸ਼ਤ ਦੇਵੀ ਹੈ ਤੇ ਉਹਨਾਂ ਨੇ ਉਹਨਾਂ ਦੀਆਂ ਤੰਤਰ ਸਾਧਨਾਵਾਂ ਦਸ਼ਮਹਾ ਵਿਦਿਆ ਜਿਹੜਾ ਪੀਠ ਹੈ ਸਾਡਾ ਕਮੱਖਿਆ ਉਥੋਂ ਦੇ ਉਹ ਪੀਠਾ ਦੇਸ਼ਵਰ ਸੀ ਤੇ ਅੱਜ ਉਹਨਾਂ ਦੀ ਜਿਹੜੀ ਇਹ ਸਾਰੀ ਸੇਵਾ ਹੈ ਉਸ ਦਾ ਸਰਦ ਆਇਤਾ ਸਾਡੇ 13 ਅਖੜਿਆਂ ਨੇ ਪੰਜਾਬ ਦੇ ਸਾਰੇ ਮੰਡਲਾਂ ਨੇ ਪਿਛਣੀ ਸ਼ੋਰਸ਼ੀ ਭੰਡਾਰੇ ਤੇ ਮੈਨੂੰ ਦਿੱਤਾ ਸੀ ਅੱਜ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਇਹਦੇ ਚ ਅਸੀਂ ਕੁਝ ਨਵਾਂ ਕਰਨ ਦਾ ਪ੍ਰਯਾਸ ਕੀਤਾ ਹੈ ਕਿਉਂਕਿ ਜਿਹੜੀ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਹੈ ਉਹ ਸਿਰਫ ਲੰਗਰ ਦਾ ਹੀ ਕੰਮ ਨਹੀਂ ਕਰਦੀ ਉਹਦੇ ਵਿੱਚ ਐਮਬੂਲੈਂਸ ਫਰੀ ਚ ਲਾਈ ਜਾਂਦੀ ਹੈ ਲੋਕਾਂ ਨੂੰ ਫਰੀ ਦਵਾਈਆਂ ਦਿੱਤੀਆਂ ਜਾਂਦੀਆਂ ਮਹਾਰਾਜ ਜੀ ਜਾਣ ਤੋਂ 1 ਮਹੀਨਾ ਪਹਿਲਾਂ ਡਿਸਪੈਂਸਰੀ ਖੋਲ ਕੇ ਗਏ ਸੀ ਤੇ ਅੱਜ ਉਹਨਾਂ ਦੇ ਇਸ ਪ੍ਰਕਾਸ਼ ਪਰਵਤੇ ਸਭ ਤੋਂ ਪਹਿਲਾਂ ਸਵੇਰੇ ਰੁਦਰ ਅਭਿਸ਼ੇਕ ਕੀਤਾ ਗਿਆ ਉਸ ਤੋਂ ਬਾਅਦ ਸੁੰਦਰ ਕਾਂਡ ਦਾ ਪਾਠ ਹੋਇਆ ਹੁਣ ਮੈਡੀਕਲ ਕੈਂਪ ਚੱਲ ਰਿਹਾ ਹੈ ਸਾਡੇ ਬਹੁਤ ਹੀ ਗੁਰੂ ਜੀ ਦੇ ਵੀ ਅਜੀਤ ਸੀ ਇਹ ਡਾਕਟਰ ਰਜੇਸ਼ ਉਹਨਾਂ ਨੇ ਸਪੈਸ਼ਲ ਸਰਕਾਰੀ ਨੌਕਰੀ ਤੇ ਆ ਲੇਕਿਨ ਉਹਨਾਂ ਨੇ ਛੁੱਟੀ ਲਈ ਹੈ ਇਸ ਵਾਸਤੇ ਕਿ ਅੱਜ ਗੁਰੂ ਜੀ ਦਾ ਪ੍ਰਕਾਸ਼ ਪੁਰਬ ਹੈ ਮੈਂ ਸੇਵਾ ਲਾਉਣੀ ਹੈ ਬਹੁਤ ਸੁਭਾਗਿਆ ਦੀ ਗੱਲ ਹੈ ਮੇਰੀ ਸਾਰੇ ਪਹਿਲਾਂ ਤਾਂ ਬੱਚਿਆਂ ਨੂੰ ਅੱਜ ਦੇ ਪ੍ਰਕਾਸ਼ ਪਰਵ ਤੇ ਬਹੁਤ-ਬਹੁਤ ਆਸ਼ੀਰਵਾਦ ਤੇ ਗੁਰੂ ਜੀ ਐਸੇ ਤਰ੍ਹਾਂ ਕੋਟੀ-ਕੋਟੀ ਆਸ਼ੀਰਵਾਦ ਸਭ ਨੂੰ ਦਿੰਦੇ ਰਹਿਣ ਇਹ ਸਾਰੇ ਬੱਚੇ ਐਸੇ ਤਰ੍ਹਾਂ ਇਸ ਥਾਂ ਤੇ ਆਉਂਦੇ ਰਹਿਣ ਤੇ ਉਹਨਾਂ ਨੂੰ ਨਤਮਸਤਕ ਹੁੰਦੇ ਰਹਿਣ ਉਸਰਾ ਇਹਨਾਂ ਵਿਅਕਤੀਵਾਂ ਨੂੰ ਮਾਇਨੇ ਵਿੱਚ ਬੜੇ ਗਲਤ ਜਿਹੜੇ ਸ਼ਬਦ ਯੂਜ਼ ਕਰਤੇ ਗਏ ਨੇ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਕੱਲ ਹਿੰਦੂ ਤਾਂ ਜਿਹੜੇ ਲੋਕਾਂ ਵੱਲੋਂ ਗੋਨੀਆਂ ਪਟੀਆਂ ਦੇ ਵਿੱਚ ਇੱਕ ਹੜਤਾਲ ਦੀ ਕਾਲ ਕੀਤੀ ਗਈ ਹੈ ਉਸ ਨੂੰ ਕਿਵੇਂ ਦੇਖੋਗੇ ਸਾਡੇ ਸਨਾਤਨ ਦੇ ਵਿੱਚ ਪਹਿਲਾਂ ਤਾਂ ਸਨਾਤਨ ਨੂੰ ਸਿਖਾਉਣ ਦੀ ਲੋੜ ਹੈ ਮੈਂ ਇਹ ਕਹੂੰਗੀ ਸਿਖਾਉਣ ਦੀ ਲੋੜ ਹੈ ਕਿਉਂ ਸਿਖਾਉਣ ਦੀ ਲੋੜ ਹੈ ਅਸੀਂ ਬੱਚਿਆਂ ਨੂੰ ਮੰਦਰ ਜਾਣਾ ਸਿਖਾਉਂਦੇ ਹੀ ਨਹੀਂ ਕਿਉਂਕਿ ਸਾਡੀ ਸਾਰੀ ਵਿਵਸਥਾ ਜਿਹੜੀ ਹੈਗੀ ਆ ਸਾਡੀ ਸਾਰੀ ਦਿਨਚਰਿਆ ਵਿਗੜ ਚੁੱਕੀ ਹੈ ਸਵੇਰੇ 10 ਵਜੇ ਉੱਠਣ ਦਾ ਸਾਡਾ ਟਾਈਮ ਹੈ ਤਾਂ ਉੱਟ ਕੇ ਕਿਦੋਂ ਜਾਵਾਂਗੇ ਕਿੱਥੇ ਜਾਵਾਂਗੇ ਮੇਰਾ ਆਪਣਾ ਇੱਕ ਵਿਚਾਰ ਹੈ ਕਿ ਅਸੀਂ ਬਹੁਤ ਜਲਦ ਇੱਥੇ ਹੀ ਗੁਰੂਜੀ ਦੇ ਨਾਮ ਤੇ ਸ਼੍ਰੀ ਪੰਚਾਨੰਦ ਗਿਰੀ ਬੇਸਿਕ ਸਨਾਤਨ ਸਿੱਖਿਆ ਦਾ ਇੱਕ ਸਕੂਲ ਪਰ ਸੋਈ ਮੇਰੀ ਗੱਲ ਹੋ ਰਹੀ ਸੀ ਕਿਸੇ ਨਾਲ ਕੋਲਣ ਦੀ ਕੋਸ਼ਿਸ਼ ਕਰ ਰਹੇ ਆ ਕਿ ਬੱਚੇ ਆਪਣੇ ਆਪਣੇ ਸਕੂਲਾਂ ਚ ਪੜਨ ਸਾਨੂੰ ਉਹਨਾਂ ਦੀ ਇੱਥੇ ਸਾਨੂੰ ਉਹਨਾਂ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ ਲੇਕਿਨ ਉਹਨਾਂ ਦੇ ਪੇਰੈਂਟ ਬਹੁਤ ਵਧੀਆ ਵਧੀਆ ਢੰਗ ਨਾਲ ਬਹੁਤ ਅੱਛੀ ਜਿਹੜੇ ਸੰਸਕਾਰਾਂ ਦੇ ਵਿੱਚ ਹੋਇਆ ਕਰੇਗਾ ਤਾਂ ਕਿ ਸਨਾਤਨ ਦੀ ਜਿਹੜੀ ਉਹਨਾਂ ਦੀ ਪਰੰਪਰਾ ਚਲਾਈ ਹੋਈ ਉਹ ਚੱਲਦੀ ਰਹੇ ਹੈ ਵੀਰ ਬਜਰੰਗ ਹੈਰਾਇ ਕਾਹੀ ਮਾਤਰਾ ਦੇ ਦਿੰਦਾ ਹੈ